ਧੀਆਂ ਨੂੰ ਸਤਿਕਾਰ ਦਿਓ ਤੇ ਪੁੱਤਾਂ ਵਾਂਗ ਪਿਆਰ ਦਿਓ, ਤੇ ਨਾਲ ਇੱਕ ਗੱਲ ਹੋਰ ਕਹਿੰਦੇ ਆ, ਚੰਗੇ ਸੰਸਕਾਰ ਵੀ ਦਿਓ। ਜੇਕਰ ਧੀਆਂ ਨੂੰ ਸੰਸਕਾਰ ਚੰਗੇ ਦੇ ਦਿੱਤੇ ਜਾਣ ਤਾਂ ਧੀਆਂ ਵੀ ਖੇਡਾਂ ਕੀ ਹਰੇਕ ਖੇਤਰ ਦੇ ਵਿੱਚ ਮੱਲਾਂ ਮਾਰਦੀਆਂ ਨੇ। ਅੱਜ ਜਿਸ ਬੇਟੀ ਦੀ, ਜਿਸ ਧੀ ਦੀ ਗੱਲ ਕਰਨ ਲੱਗੇ ਆ, ਉਹ ਬੇਟੀ ਗੋਲਡ ਮੈਡਲ ਲੈ ਕੇ ਆਈ ਹੈ। ਮੈਡਲ ਵੀ ਲੈ ਕੇ ਆਈ ਹੈ ਤੇ ਸਕੂਲ ਦੇ ਵਿੱਚ ਮਾਣ ਸਨਮਾਨ ਹੋਣਾ ਤਾਂ ਫਿਰ ਬਣਦਾ ਹੀ ਸੀ, ਤੇ ਜਿਹੜਾ ਮਾਣ ਸਨਮਾਨ ਸਕੂਲ ਦੇ ਵਿੱਚ ਹੋ ਰਿਹਾ, ਗੱਲ ਕਰ ਰਹੇ ਹਾਂ ਸਮ੍ਰਿਤੀ ਬਿਟੀਆ ਦੀ, ਜਿਹੜੇ ਕਾਠਮੰਡੂ ਦੇ ਵਿੱਚ ਕਰਾਟੇ ਚੈਂਪੀਅਨਸ਼ਿਪ ਹੋਈ ਹੈ, ਉਸ ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚ ਗੋਲਡ ਮੈਡਲ ਲੈ ਕੇ ਅੱਜ ਸਕੂਲ ਦੇ ਵਿੱਚ ਵਾਪਸ ਪਰਤੀ ਹੈ ਤੇ ਉਸ ਬਿਟੀਆ ਦਾ ਮਾਣ ਸਤਿਕਾਰ ਹੋ ਰਿਹਾ। ਪੂਰੀ ਵੀਡੀਓ ਨਾਲ ਤੁਸੀਂ ਜੁੜੇ ਰਹਿਣਾ, ਕਿਉਂਕਿ ਇਸ ਦੇ ਪਿੱਛੇ ਇੱਕ ਵੱਡੀ ਦਾਸਤਾਂ ਵੀ ਹੈ ਵੀਡੀਓ ਦੇ ਪਿੱਛੇ, ਉਹ ਵੀ ਤੁਹਾਨੂੰ ਦੱਸਾਂਗੇ ਕਿ ਇਸ ਬੇਟੀ ਦਾ ਪਾਲਣ ਪੋਸ਼ਣ ਕਿਵੇਂ ਕੀਤਾ ਗਿਆ, ਬੇਟੀ ਖੇਡਾਂ ਵੱਲ ਕਿਵੇਂ ਆਈ, ਪੂਰੀ ਗੱਲਬਾਤ ਜਿਹੜੀ ਦਿਖਾਉਣੇ ਹੈਗੇ ਆ। ਸਭ ਤੋਂ ਪਹਿਲਾਂ ਦੇਖ ਸਕਦੇ ਹੋ, ਸਰਟੀਫਿਕੇਟ ਵੀ ਹੱਥ ਦੇ ਵਿੱਚ ਹੈ। ਸਾਊਥ ਏਸ਼ੀਅਨ ਇੰਟਰਨੈਸ਼ਨਲ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ ਕਾਠਮੰਡੂ ਨੇਪਾਲ ਦੇ ਵਿੱਚ ਹੁੰਦੀ ਹੈ ਤੇ ਗੋਲਡ ਮੈਡਲ ਇਹ ਆ, ਉਹ ਗੋਲਡ ਮੈਡਲ ਜਿਸ ਨੂੰ ਗੁਰੂ ਹਰਸਾਏ ਦੀ ਇਸ ਬੇਟੀ ਨੇ ਜਿੱਤਿਆ। ਇਹ ਗੋਲਡ ਮੈਡਲ ਇਸ ਬੇਟੀ ਦੇ ਅੱਜ ਗਲ ਦੇ ਵਿੱਚ ਹੈ। ਮਹਿਸੂਸ ਕੀ ਹੁੰਦਾ ਬੇਟਾ, ਖੇਡਣ ਗਏ, ਮੈਡਲ ਲੈ ਕੇ ਆਏ?
ਮਹਿਸੂਸ ਤਾਂ ਜੀ ਬਹੁਤ ਵਧੀਆ ਹੋ ਰਿਹਾ ਹੈ ਕਿ ਸਭ ਤੋਂ ਪਹਿਲਾਂ ਤਾਂ ਮੈਂ ਆਪਦੇ ਪ੍ਰਿੰਸੀਪਲ ਸਰ ਨੂੰ ਧੰਨਵਾਦ ਕਰਨਾ ਚਾਹਾਂਗੀ, ਕਰਨ ਸਿੰਘ ਧਾਲੀਵਾਲ ਜੀ, ਜਿਨ੍ਹਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ ਅਤੇ ਜਿਨ੍ਹਾਂ ਨੇ ਮੈਨੂੰ ਫਾਈਨੈਂਸ਼ੀਅਲੀ ਸਪੋਰਟ ਕੀਤਾ ਕਿ ਤਾਂ ਕਿ ਮੈਂ ਨੇਪਾਲ ਜਾਵਾਂ ਅਤੇ ਉੱਥੇ ਜਾ ਕੇ ਖੇਡ ਸਕਾਂ। ਨਾਲ ਹੀ ਨਾਲ ਮੈਂ ਆਪਣੇ ਪੇਰੈਂਟਸ ਦਾ ਧੰਨਵਾਦ ਕਰਨਾ ਚਾਹਾਂਗੀ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ। ਮੇਰੇ ਪਾਪਾ ਨਹੀਂ ਹੈਗੇ, ਪਰ ਮੇਰੀ ਮਾਂ ਇੱਕ ਇਹੋ ਜਿਹੀ ਹੈ ਜਿਨ੍ਹਾਂ ਨੇ ਮੇਰੇ ਪਾਪਾ ਹੋਣ ਦੇ ਬਾਵਜੂਦ ਵੀ ਮੇਰੀ ਮਾਂ ਨੇ ਮੈਨੂੰ ਸਪੋਰਟ ਕਰਨਾ ਨਹੀਂ ਛੱਡਿਆ ਅਤੇ ਅੱਜ ਮੈਂ ਇਸ ਮੁਕਾਮ ਤੱਕ ਪਹੁੰਚੀ ਹਾਂ। ਉਸ ਤੋਂ ਬਾਅਦ ਮੈਂ ਸਭ ਤੋਂ ਪਹਿਲਾਂ ਮਿਸਟਰ ਰਕੇਸ਼ ਭੱਲਾ ਸਰ, ਮਿਸਟਰ ਦੀਪਕ ਚੱਟਾ, ਮਿਸਟਰ ਰਤਾਸ਼ ਮਲੇਥੀਆ ਸਰ ਅਤੇ ਨਾਲ ਹੀ ਨਾਲ ਮੈਂ ਆਪਣੀ ਕਲਾਸ ਇੰਚਾਰਜ ਮਿਸਿਸ ਸ਼ੀਨੂ ਮੈਮ ਦਾ ਧੰਨਵਾਦ ਕਰਨਾ ਚਾਹਾਂਗੀ, ਜਿਨ੍ਹਾਂ ਨੇ ਮੈਨੂੰ ਹਾਈ ਐਂਡ ਲੋ ਵਿੱਚ ਮੇਰਾ ਸਾਥ ਨਹੀਂ ਛੱਡਿਆ ਅਤੇ ਅੱਜ ਮੈਂ ਇੱਥੇ ਤੱਕ ਮੁਕਾਮ ਤੱਕ ਪਹੁੰਚ ਗਈ ਹਾਂ।
ਗੋਲਡ ਮੈਡਲ ਜੋ ਜਿੱਤਿਆ, ਕਿੰਨੇ ਲੋਕਾਂ ਨਾਲ ਮੁਕਾਬਲਾ ਹੋਇਆ ਸੀ, ਕਿਹੜੇ ਕਿਹੜੇ ਦੇਸ਼ਾਂ ਦੇ ਨਾਲ ਹੋਇਆ?
ਟੋਟਲ ਸਰ ਮੇਰੀਆਂ ਅੱਠ ਫਾਈਟਾਂ ਹੋਈਆਂ ਸੀ, ਜਿਹਦੇ ਵਿੱਚ ਨੇਪਾਲ ਅਤੇ ਕੁਆਟਰ ਫਾਈਨਲ ਮੇਰੀਆਂ ਮਲੇਸ਼ੀਆ ਨਾਲ ਲੱਗੇ ਸੀ, ਸੈਮੀਫਾਈਨਲ ਮੇਰੇ ਅਫਗਾਨਿਸਤਾਨ ਨਾਲ ਅਤੇ ਫਾਈਨਲ ਮੇਰੇ ਪਾਕਿਸਤਾਨ ਨਾਲ ਲੱਗੇ ਸੀ। ਅਤੇ ਨਾਲ ਹੀ ਨਾਲ ਹੋਰ ਵੀ ਦੇਸ਼ ਆਏ ਹੋਏ ਸੀ, ਜਿਵੇਂ ਰਸ਼ੀਆ ਵੀ ਸੀ ਅਤੇ ਨੇਪਾਲ ਦੀ ਕੁੜੀਆਂ ਨਾਲ ਮੇਰੀ ਦੋ ਫਾਈਟਾਂ ਹੋਈਆਂ ਸੀ।
ਹੂੰ ਪਾਕਿਸਤਾਨ ਹਰਾਤਾ, ਅਫਗਾਨਿਸਤਾਨ ਹਰਾਤਾ, ਗੁਰੂ ਹਰਸਹਾਏ ਵਾਲਿਆਂ ਨੇ ਦੇਸ਼ ਦਾ ਝੰਡਾ ਲਹਿਰਾਤਾ।
ਹਾਂਜੀ।
ਇਹੀ ਕੁਝ ਹੋਇਆ?
ਹਾਂਜੀ।
ਤੇ ਮੰਮਾ ਨੂੰ ਸਿਹਰਾ ਜਾਂਦਾ ਸਾਰਾ। ਤੁਸੀਂ ਇੱਕ ਦੱਸ ਰਹੇ ਕਿ ਅਸੀਂ ਜਿਹੜੇ ਲੜਕੇ ਪਿੱਛੇ ਮੈਡਲ ਲੈ ਕੇ ਆਏ ਆ, ਤੁਹਾਡੇ ਬ੍ਰਦਰ ਨੇ, ਉਹ ਵੀ ਪਰਿਵਾਰ ਦੇ ਵਿੱਚ ਇਦਾਂ ਰਿਲੇਸ਼ਨ ਦੇ ਵਿੱਚ ਆਉਣ ਦੇ ਕਾਰਨ ਕਿ ਸਪੋਰਟਸ ਵੱਲ ਗਏ?
ਮੇਰਾ ਬ੍ਰਦਰ ਵੀ ਇੱਕ ਸਪੋਰਟਸ ਪਲੇਅਰ ਹੈ, ਉਹ ਕੁਸ਼ਤੀ ਕਰਦਾ ਹੈ ਆਹ ਵਾਲੇ ਅਖਾੜੇ ਵਿੱਚ ਅਤੇ ਉਹਨੇ ਮੈਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ।
ਹੂੰ
ਅਤੇ ਨਾਲ ਹੀ ਨਾਲ ਮੈਂ ਆਪਦੀ ਜਿੱਤ ਦਾ ਸਿਹਰਾ ਆਪਦੇ ਕੋਚ ਸਾਹਿਬ ਨੂੰ ਦੇਣਾ ਚਾਹਾਂਗੀ, ਸੰਸਾਈ ਮਿਸਟਰ ਸ਼ੈਲੇਂਦਰ ਕੁਮਾਰ ਅਤੇ ਸੰਸਾਈ ਮਿਸਟਰ ਰਜਿੰਦਰ ਕੁਮਾਰ। ਅਤੇ ਉਹਨਾਂ ਨੇ ਮੈਨੂੰ ਮਤਲਬ ਐਪਰੀਸ਼ੀਏਟ ਕੀਤਾ, ਨਾਲ ਹੀ ਨਾਲ ਉਹਨਾਂ ਨੇ ਮੈਨੂੰ ਮਤਲਬ ਆਪਦੀ ਉਹ ਦਿੱਤੀ ਕਿ ਚੱਲ ਪੁੱਤਰ ਜਾ, ਇਹ ਤੂੰ ਕੰਮ ਕਰਨਾ ਹੈ।
ਹੂੰ ਹੂੰ ਪੁੱਤਰ ਨੇ ਫਿਰ ਚੱਕ ਤੇ ਫੱਟੇ।
ਚੱਕ ਤੇ ਫੱਟੇ।
ਬਿਲਕੁਲ ਜੀ, ਬੇਟੀ ਨੇ ਫੱਟੇ ਚੱਕ ਦਿੱਤੇ, ਪਰ ਇੱਕ ਗੱਲ ਹੋਰ ਦੱਸ ਦਿੰਦੇ ਹੈਗੇ ਆ, ਇਸ ਬੇਟੀ ਦਾ ਬਾਪ ਦਾ ਸਿਰ ਦਾ ਸਾਇਆ ਨਹੀਂ ਹੈ। ਪਿਤਾ ਜੀ ਚਲੇ ਜਾਂਦੇ ਨੇ, ਫਾਦਰ ਸਾਹਿਬ ਦੋ ਹਜ਼ਾਰ ਉੱਨੀ ਦੇ ਵਿੱਚ ਡੈਥ ਹੋ ਜਾਂਦੀ ਹੈ। ਮਾਂ ਦਾ ਵੱਡਾ ਯੋਗਦਾਨ ਰਿਹਾ, ਮਾਤਾ ਨਾਲ ਹੈਗੇ ਆ। ਕੀ ਕਹਿਣਾ ਚਾਹੁੰਦੇ ਹੋ? ਬਿਟੀਆ ਅੱਜ ਲੈ ਕੇ ਆਈ ਹੈ, ਗੋਲਡ ਮੈਡਲ ਲਿਆਉਣਾ ਛੋਟੀ ਗੱਲ ਨਹੀਂ ਹੈ। ਉਹ ਵੀ ਪਾਕਿਸਤਾਨ ਹਰਾਇਆ, ਅਫਗਾਨਿਸਤਾਨ ਹਰਾਤਾ, ਨੇਪਾਲ ਹਰਾਤਾ, ਅੱਠ ਫਾਈਟ ਦੱਸ ਰਹੇ ਹੋਈਆਂ ਤੇ ਗੋਲਡ ਮੈਡਲ।
ਲੇਕਿਨ ਅਸੀਂ ਇਸ ਜੋਗੇ ਹੈ ਨਹੀਂ ਸੀਗੇ। ਸਾਡੇ ਪ੍ਰਿੰਸੀਪਲ ਭਾਜੀ ਆ, ਇਹਨਾਂ ਨੇ ਮਦਦ ਕੀਤੀ, ਭੱਲਾ ਸਰ ਨੇ, ਉਹਨਾਂ ਨੇ ਸਾਡੀ ਮਦਦ ਕੀਤੀ, ਰੁਤਾਕ ਸਰ ਨੇ, ਉਹਨਾਂ ਨੇ ਸਾਡੀ ਮਦਦ ਕੀਤੀ। ਉਹਨਾਂ ਕਰਕੇ ਹੀ ਅੱਜ ਅਸੀਂ ਇੱਥੇ ਤੱਕ ਪਹੁੰਚੇ ਹਾਂ, ਕਿਉਂਕਿ ਪਿੱਛੋਂ ਮੈਂ ਨਹੀਂ ਕਰ ਸਕਦੀ ਸੀ, ਕਿਉਂਕਿ ਮੈਂ ਆਪਣੇ ਘਰ ਦਾ ਗੁਜ਼ਾਰਾ ਹੀ ਬੜਾ ਔਖਾ ਕਰਦੀ, ਮੇਰੇ ਪੇਕੇ ਦੇ ਸਾਰਾ ਕੁਛ।
ਖੁਸ਼ੀ ਹੈ ਅੱਜ?
ਹਾਂਜੀ ਹਾਂਜੀ, ਬਹੁਤ ਖੁਸ਼ ਹਾਂ ਮੈਂ।
ਅੱਛਾ, ਕੀ ਕਹਿਣਾ ਚਾਹੁੰਦੇ ਹੋ? ਅੱਜ ਲੱਖਾਂ ਲੋਕਾਂ ਨੇ ਇਸ ਵੀਡੀਓ ਨੂੰ ਦੇਖਣਾ ਹੈਗਾ ਗੁਰੂ ਹਰਸਾਏ ਮਾਧਿਅਮ ਦੇ ਜ਼ਰੀਏ, ਕੀ ਅਪੀਲ ਹੈਗੀ ਹੈ ਜਿਹੜੇ ਲੋਕ ਸਮਝਦੇ ਆ ਵੀ ਬੇਟੀਆਂ ਨੂੰ ਅੱਗੇ ਜਾਣਾ ਨਹੀਂ ਚਾਹੀਦਾ, ਲੜਕੀਆਂ ਦਾ ਪਾਲਣ ਪੋਸ਼ਣ ਵਧੀਆ ਕਰ ਜਾਵੇ, ਬੇਟੀਆਂ ਜਿਹੜੀਆਂ ਨੇ ਉਹ ਕੰਮ ਕਰ ਸਕਦੀਆਂ ਜਿਹੜੇ ਲੜਕੇ ਨਹੀਂ ਕਰ ਸਕਦੇ?
ਨਹੀਂ ਵੀਰ ਜੀ, ਇਹ ਤਾਂ ਗਲਤ ਹੈ ਵੀ ਮੁੰਡੇ ਜ਼ਰੂਰੀ ਹੈ, ਕੁੜੀਆਂ ਕੁੜੀਆਂ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੈ, ਜੋ ਕਿ ਮੇਰੀ ਬੇਟੀ ਨੇ ਕਰਕੇ ਵਿਖਾ ਤਾ।
ਹਾਂ ਹਾਂ, ਬੇਟੀ ਨੇ ਕਰਕੇ ਦਿਖਾਇਆ ਤੇ ਬੇਟੀ ਦਾ ਮੂੰਹ ਮਿੱਠਾ ਅਸੀਂ ਵੀ ਕਰਾ ਦਿੰਨੇ ਆ। ਆ ਦੇਖੋ, ਇਸ ਬੇਟੀਆਂ ਨੇ ਗੋਲਡ ਮੈਡਲ ਲਿਆ ਤੇ ਗੋਲਡ ਮੈਡਲ ਦਾ ਸਿਹਰਾ ਜਿਹੜਾ ਪ੍ਰਿੰਸੀਪਲ ਸਰ ਨੂੰ ਦੇ ਰਹੇ ਨੇ, ਪੂਰੇ ਸਕੂਲ ਦੇ ਸਟਾਫ ਨੂੰ ਦਿੱਤਾ ਜਾ ਰਿਹਾ। ਪ੍ਰਿੰਸੀਪਲ ਸਰ ਵੀ ਸਾਡੇ ਨਾਲ ਮੌਜੂਦ ਹੈਗੇ, ਸਰਦਾਰ ਕਰਨ ਸਿੰਘ ਧਾਲੀਵਾਲ ਸਰ, ਸਤਿ ਸ਼੍ਰੀ ਅਕਾਲ, ਮੁਬਾਰਕਾਂ, ਖੁਸ਼ੀਆਂ ਖੇੜੇ ਜਿਹੜੇ ਆ ਤੁਹਾਡੇ ਵਿਹੜੇ ਆਏ ਅੱਜ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਅਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ। ਸਮ੍ਰਿਤੀ ਬੱਚੀ ਨੇ ਸਿਰਫ ਸਕੂਲ ਦਾ ਹੀ ਨਹੀਂ, ਗੁਰੂ ਸਾਹਿਬ ਦਾ ਨਹੀਂ, ਪੰਜਾਬ ਨੇ, ਪੂਰੇ ਦੇਸ਼ ਦਾ ਨਾਮ ਉੱਚਾ ਕੀਤਾ ਤੇ ਬਹੁਤ ਖੁਸ਼ੀ ਹੈ, ਬਹੁਤ ਮਾਣ ਦੀ ਗੱਲ ਹੈ ਕਿ ਬੱਚਾ ਸਾਡੇ ਕੋਲੇ ਹੈ।
ਹੂੰ
ਕੋਈ ਵੀ ਬੱਚਾ ਜਿਹੜਾ ਸਪੋਰਟਸ ਵਿੱਚ ਸ਼ਾਈਨ ਕਰਦਾ ਜਾਂ ਸਟੱਡੀ ਵਿੱਚ ਸ਼ਾਈਨ ਕਰਦਾ, ਅਸੀਂ ਪੂਰੇ ਤ- ਹਰ ਤਰ੍ਹਾਂ ਉਸ ਬੱਚੇ ਪੂਰੀ ਸਪੋਰਟ ਕਰਦੇ ਹਾਂ। ਇਸ ਬੱਚੇ ਨੂੰ ਅਸੀਂ ਅੱਗੇ ਵੀ ਸਪੋਰਟ ਕਰਦੇ ਰਵਾਂਗੇ ਅਤੇ ਕੋਸ਼ਿਸ਼ ਕਰਾਂਗੇ ਕਿ ਬੱਚਾ ਵੱਡਾ ਹੋ ਕੇ ਡਾਕਟਰ ਜ਼ਰੂਰ ਬਣੇ।
ਠੀਕ ਹੈ।
ਅਸੀਂ ਅੱਜ ਹੀ ਤਿਆਰੀ ਕਰਾ ਰਹੇ ਹਾਂ ਇਹਨੂੰ ਕਿ ਨੀਟ ਦੇ ਟੈਸਟ ਕਿਵੇਂ ਕਰਨੇ ਆ, ਕਿਵੇਂ ਕਲੀਅਰ ਕਰਨੇ ਆ, ਤੇ ਉਹਦਾ ਅੱਜ ਹੀ ਇਹਨਾਂ ਪਲਾਨ ਕੀਤਾ ਗਿਆ ਤੇ ਜਦ ਤੱਕ ਬੱਚਾ ਸਾਡਾ ਆਪਣੇ ਪੈਰਾਂ ਤੇ ਨਹੀਂ ਖੜਾ ਹੁੰਦਾ, ਅਸੀਂ ਇਹਦੇ ਨਾਲ ਹਮੇਸ਼ਾ ਖੜੇ ਰਵਾਂਗੇ।
ਸਕੂਲ ਬਿਲਕੁਲ, ਸਕੂਲ ਗੱਲ ਕਹਿ ਦਿੱਤੀ ਹੈਗੀ ਆ, ਪਰ ਉਹ ਟੈਸਟ ਹੋਣੇ ਇੱਥੋਂ ਆ, ਦੋ ਟੀਚਰ ਉਹ ਵੀ ਖੜੇ ਆ ਜਿਨ੍ਹਾਂ ਨੇ ਪੜਾਉਣਾ। ਪੱਲਾ ਸਰ, ਗੱਲ ਆ ਗਈ, ਜ਼ਿੰਮੇਵਾਰੀ ਵੱਡੀ ਪੈ ਗਈ, ਮੈਡਲ ਆ ਗਿਆ ਸਕੂਲ ਦੇ ਵਿੱਚ, ਹੁਣ ਮੈਡਲ ਪੜ੍ਹਾਈ ਵਾਲੇ ਪਾਸੋਂ ਤੁਹਾਡੇ ਥਰੂ ਆਣਾ, ਦੋਨਾਂ ਜੋੜੀ ਰਾਮ ਲక్ష్ਮਣ ਦੀ ਜੋੜੀ ਤੋਂ
ਬਿਲਕੁਲ ਸਹੀ ਗੱਲ ਹੈ ਜੀ। ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਵੀ ਬੱਚਾ ਜਿਹੜਾ ਹੈ ਉਹ ਕੰਪੀਟ ਕਰੇ, ਮੈਡੀਕਲ 'ਚ ਵੀ ਕਰੇ ਅਤੇ ਨੋਨ ਮੈਡੀਕਲ 'ਚ ਵੀ ਕਰੇ।
ਜੀ।
ਫਿਰ ਅੱਗੋਂ ਇਹਦੀ ਚੁਆਇਸ ਹੋਏਗੀ ਮੈਡੀਕਲ 'ਚ ਜਾਣਾ ਜਾਂ ਜੇਈ 'ਚ ਜਾਣਾ ਹੈ।
ਠੀਕ ਹੈ।
ਤਾਂ ਜਿੰਨੀ ਵੀ ਸਾਡੇ ਵੱਲੋਂ ਮਦਦ ਹੋਏਗੀ, ਅਸੀਂ ਵੱਧ ਤੋਂ ਵੱਧ ਇਹਦੀ ਪੜ੍ਹਾਈ ਪੱਖੋਂ ਇਹਨੂੰ ਪਿੱਛੇ ਨਹੀਂ ਰਹਿਣ ਦਿਆਂਗੇ, ਵੱਧ ਤੋਂ ਵੱਧ ਮਦਦ ਕਰਾਂਗੇ ਜੀ।
ਹਾਂਜੀ ਰਤਾਜ ਸਰ, ਹੈ ਖੁਸ਼ੀ, ਮੈਡਲ ਆਇਆ ਸਕੂਲ ਦੇ ਵਿੱਚ, ਦੇਖੋ ਸਾਰਿਆਂ ਦੇ ਚਿਹਰੇ ਜਿਹੜੇ ਨਾ ਖੁਸ਼ੀ ਨਾਲ ਖਿੜੇ ਹੋਏ ਆ।
ਨਹੀਂ ਸਰ, ਬਹੁਤ ਅੱਛੀ ਬੇਟੀ ਹੈ।
ਹੂੰ
ਖੇਡਾਂ ਦੇ ਅੰਦਰ ਤਾਂ ਹੈ ਹੀ ਹੈ। ਅਰੇ ਸਾਡੇ ਆਉਣ ਵਾਲੀ ਮੈਰਿਟ ਹੈ ਜੀ ਦੋ ਹਜ਼ਾਰ ਛੱਬੀ ਦੀ।
ਹੂੰ
ਬਹੁਤ ਇੰਟੈਲੀਜੈਂਟ ਹੈ, ਕੋਈ ਕਮੀ ਨਹੀਂ ਹੈ, ਰੈਗੂਲਰਿਟੀ ਹੈ, ਪੰਚੁਅਲਿਟੀ ਫੁੱਲ ਹੈ ਇਹਦੀ ਬੱਚੀ ਦੀ, ਪੂਰਾ ਧਿਆਨ ਹੈ, ਕਦੇ ਕਲਾਸ ਮਿਸ ਨਹੀਂ ਕਰਦੀ। ਇਹ ਅਗਲਾ ਟਾਰਗੇਟ ਵੀ ਹਿੱਟ ਕਰੂਗੀ ਔਰ ਸਕੂਲ ਦਾ ਨਾਮ ਫਿਰ ਰੋਸ਼ਨ ਕਰੂਗੀ। ਆਏ ਸਾਲ ਸਾਡੀ ਮੈਰਿਟ ਆਉਂਦੀ ਹੈ, ਅਗਲੀ ਮੈਰਿਟ ਅਸੀਂ ਇਹਦੇ ਤੋਂ ਮੂੰਹ ਚੋਂ ਦੇਖਣਾ ਚਾਹੁੰਦੇ ਵੀ ਨਿਕਲੇ ਮੈਰਿਟ ਇੱਥੋਂ ਦੀ ਸਕੂਲੋਂ ਦੀ।
ਬਿਲਕੁਲ ਜੀ, ਜਿਹੜੀ ਗੱਲ ਅਹ ਕਹਿ ਦਿੱਤੀ ਹੈਗੀ ਆ, ਉਸਤਾਦਾਂ ਨੇ ਗੱਲ ਕਹਿ ਦਿੱਤੀ, ਯਾਨੀ ਕਿ ਅਧਿਆਪਕਾਂ ਨੇ, ਪ੍ਰਿੰਸੀਪਲ ਸਰ ਨੇ, ਜਿਹੜੇ ਬੱਚੇ ਪੜ੍ਹਾ- ਨੂੰ ਪੜ੍ਹਾਉਂਦੇ ਆ, ਉਹ ਕਹਿੰਦੇ ਗੋਲਡ ਮੈਡਲ ਤਾਂ ਆਇਆ ਹੀ ਆਇਆ ਹੈਗਾ, ਪਰ ਇੱਕ ਮੈਡਲ ਹੋਰ ਵੀ ਲੈਣਾ ਹੈ। ਉਹ ਬੱਚੀ ਨੇ ਮੈਰਿਟ ਲਿਆਉਣੀ ਹੈ ਸਕੂਲ ਦਾ ਫਿਰ ਇੱਕ ਵਾਰ ਨਾਂ ਰੋਸ਼ਨ ਹੋਣਾ, ਉਦੋਂ ਖਬਰ ਫਿਰ ਵੀ ਕਰਾਂਗੇ। ਅ, ਵੀਰੇ ਵੀ ਇਹਨਾਂ ਦੇ ਪਹੁੰਚੇ ਹੈਗੇ ਆ। ਬਾਈ, ਕੀ ਕਹਿਣਾ ਚਾਹੁੰਦਾ? ਭੈਣ ਗਿਫਟ ਲੈ ਕੇ ਆਈ ਆ, ਖੁਸ਼ੀ ਹੈ?
ਸਭ ਤੋਂ ਪਹਿਲਾਂ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਇੱਥੇ ਆਏ। ਅਤੇ ਇਹ ਮਤਲਬ ਵੀ ਸਾਡੇ ਸ਼ੁਰੂ ਤੋਂ ਮਤਲਬ ਘਰ ਦੇ ਵਿੱਚ ਐਟਮੋਸਫੇਅਰ ਹੀ ਸਪੋਰਟਸ ਵਾਲਾ ਸੀਗਾ। ਮੈਂ ਖੁਦ ਇੱਕ ਸਪੋਰਟਸਮੈਨ ਹਾਂ, ਨੈਸ਼ਨਲ ਪਲੇਅਰ ਹਾਂ ਮੈਂ। ਮੈਂ ਆਪਣਾ ਕੋਚ ਕੁਲਵੰਤ ਸਾਹਿਬ, ਤੁਸੀਂ ਉਹਨਾਂ ਦੀ ਇੰਟਰੋ ਕਰਕੇ ਆਏ ਸੀਗੇ, ਉਹਨਾਂ ਕੋਲ ਮੈਂ ਟ੍ਰੇਨਿੰਗ ਲੈ ਰਿਹਾ। ਅਤੇ ਸਾਡੇ ਘਰ ਦੇ ਵਿੱਚ ਇੱਕ ਐਟਮੋਸਫੇਅਰ ਹੀ ਇਹੋ ਜਿਹਾ ਸੀਗਾ ਖੇਡਾਂ ਵਾਲਾ। ਇਹਨੇ ਮੈਨੂੰ ਮਤਲਬ ਲਿਟਲ ਫਲਾਵਰ ਕਨਵੈਂਟ ਸਕੂਲ 'ਚੋਂ ਇਹ ਲੱਗੀ ਸੀਗੀ ਖੇਡਣ ਵਾਸਤੇ, ਅਤੇ ਹੁਣ ਦੇ ਟਾਈਮ ਦੇ ਵਿੱਚ ਇਹ ਪਹਿਲਾਂ ਕੋਲਕਾਤਾ ਦੇ ਵਿੱਚ ਮੈਡਲ ਲੈ ਕੇ ਆਈ ਸੀਗੀ। ਹੁਣ ਇਹਦਾ ਇੰਟਰਨੈਸ਼ਨਲ ਸਾਊਥ ਏਸ਼ੀਆ ਦੇ ਵਿੱਚ ਸਿਲੈਕਸ਼ਨ ਹੋਈ ਸੀਗੀ ਅਤੇ ਇਹਦਾ ਗੋਲਡ ਮੈਡਲ ਆਇਆ। ਬਹੁਤ ਖੁਸ਼ੀ ਵਾਲੀ ਗੱਲ ਆ। ਸਾਰੇ ਟੀਚਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਫਾਈਨੈਂਸ਼ਲੀ ਤੌਰ 'ਤੇ ਸਪੋਰਟ ਕੀਤਾ ਅਤੇ ਸਾਨੂੰ ਮੋਟੀਵੇਟ ਕੀਤਾ ਅਤੇ ਅੱਜ ਅਸੀਂ ਇਹ ਇਹ ਰਿਜ਼ਲਟ ਤੱਕ ਪਹੁੰਚ ਸਕੇ ਹਾਂ।
ਬਿਲਕੁਲ ਜੀ, ਇਹ ਬਾਈ ਵੀ ਕੁਸ਼ਤੀ ਅਖਾੜੇ ਦੇ ਵਿੱਚ ਹੈ, ਜਿੱਥੇ ਮੈਡਲ ਪਿਛਲੇ ਦਿਨ ਆਰਿਨ ਲੈ ਕੇ ਆਇਆ ਸੀ ਤੇ ਅੱਜ ਸਮ੍ਰਿਤੀ ਬੇਟੀ ਮੈਡਲ ਲੈ ਕੇ ਆਈ ਹੈ ਗੁਰੂ ਹਰਸਹਾਏ ਦੇ ਲਈ। ਦੇਸ਼ ਲਈ ਖੇਡੀ, ਦੇਸ਼ ਦੇ ਵਿੱਚ ਪਾਕਿਸਤਾਨ ਨੂੰ ਹਰਾਇਆ, ਅਫਗਾਨਿਸਤਾਨ ਨੂੰ ਹਰਾਇਆ, ਨੇਪਾਲ ਨੂੰ ਹਰਾਇਆ, ਹੋਰ ਕਾਫੀ ਦੇਸ਼ਾਂ ਨੂੰ ਹਰਾਇਆ। ਹਰਾਉਣ ਤੋਂ ਬਾਅਦ ਮੈਡਲ ਆਇਆ ਗੁਰੂ ਹਰਸਹਾਏ ਦੇ ਵਿੱਚ ਤੇ ਗੁਰੂ ਹਰਸਹਾਏ ਦੇ ਬੱਚੇ ਹੁਣ ਖੇਡਾਂ ਵੱਲ ਵੀ ਮੱਲਾਂ ਮਾਰ ਰਹੇ ਆ, ਪੜ੍ਹਾਈ ਵੱਲ ਵੀ ਮੱਲਾਂ ਮਾਰ ਰਹੇ ਆ। ਲੋੜ ਹੈ ਬੱਚਿਆਂ ਨੂੰ ਚੰਗੇ ਸੰਸਕਾਰ ਦੇਣ ਦੀ, ਲੋੜ ਹੈ ਬੱਚਿਆਂ ਦਾ ਚੰਗਾ ਪਾਲਣ ਪੋਸ਼ਣ ਕਰਨ ਦੀ, ਲੋੜ ਹੈ ਅਜਿਹੇ ਅਧਿਆਪਕਾਂ ਦੀ ਜਿਹੜੇ ਬੱਚਿਆਂ ਦੀ ਫਾਈਨੈਂਸ਼ਲੀ ਤੌਰ ਤੇ ਮਦਦ ਕਰਦੇ। ਪਰਿਵਾਰ ਨੇ ਇਹ ਗੱਲ ਦੱਸ ਦਿੱਤੀ, ਜੇਕਰ ਸਾਡੀ ਮਦਦ ਨਾ ਕੀਤੀ ਜਾਂਦੀ, ਅੱਜ ਬੇਟੀ ਕਰਾਟੇ ਖੇਡਣ ਦੇ ਲਈ ਨੇਪਾਲ ਕਾਠਮਾਂਡੂ ਨਾ ਜਾਂਦੀ। ਜੇਕਰ ਫਾਈਨੈਂਸ਼ਲੀ ਮਦਦ ਨਾ ਹੁੰਦੀ ਤਾਂ ਅੱਜ ਗੁਰੂ ਹਰਸਹਾਏ ਦੇ ਵਿੱਚ ਮੈਡਲ ਨਾ ਆਉਂਦਾ। ਐਪਰੀਸ਼ੀਏਟ ਕਰਨਾ ਚਾਹੀਦਾ। ਕਮੈਂਟ ਸੈਕਸ਼ਨ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਦੱਸਣੀ ਹੈਗੀ ਹੈ। ਸਕੂਲ ਦਾ ਸਹਿਯੋਗ ਜਿਹੜਾ ਰਿਹਾ, ਜਿਸ ਦੀ ਬਦੌਲਤ ਅੱਜ ਇਹ ਬਿਟੀਆ ਗੋਲਡ ਮੈਡਲ ਲੈ ਕੇ ਗੁਰੂ ਹਰਸਹਾਏ ਪੁੱਜੀ। ਕਰਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਤੇ ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਗੁਰਮੀਤ ਦੇ ਨਾਲ ਮੈਂ ਸਤਪਾਲ ਥਿੰਦ, ਗੁਰੂ ਹਰਸਹਾਏ। ਸਕੂਲ ਨੇ ਜਿਸ ਤਰੀਕੇ ਇਸ ਬਿਟੀਆ ਦਾ ਮਾਣ ਸਤਿਕਾਰ ਕੀਤਾ, ਫਾਈਨੈਂਸ਼ਲੀ ਤੌਰ ਤੇ ਮਦਦ ਕੀਤੀ, ਹੁਣ ਗੱਲ ਆਉਂਦੀ ਹੈ ਸਪੋਰਟਸ ਮੰਤਰੀ ਦੀ ਜਾਂ ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ ਤੇ ਸਪੋਰਟਸ ਮੰਤਰੀ ਨੂੰ ਚਾਹੀਦਾ ਇਦਾਂ ਦੇ ਬੱਚੇ ਜਿਹੜੇ ਗੋਡ ਗਿਫਟ ਨੇ, ਜਿਹੜੇ ਬੱਚੇ ਇਦਾਂ ਦੇ ਮੈਡਲ ਲੈ ਕੇ ਆਉਂਦੇ ਆ। ਭਗਵੰਤ ਸਿੰਘ ਮਾਨ ਹੋਰੀ ਇਹ ਗੱਲ ਕਹਿੰਦੇ ਆ ਵੀ ਜਿਹੜਾ ਬੱਚਾ ਪਾਰਟੀਸਪੇਟ ਵੀ ਕਰ ਰਹੂਗਾ, ਉਹਦੀ ਜੌਬ ਪੱਕੀ, ਉਸ ਬੱਚੇ ਨੂੰ ਹਰ ਤਰ੍ਹਾਂ ਦੇ ਇਨਾਮ ਦਿੱਤੇ ਜਾਣਗੇ। ਪਰ ਜਿਹੜੀ ਬੇਟੀ ਅੱਜ ਗੋਲਡ ਮੈਡਲ ਲੈ ਕੇ ਆਈ ਹੈ ਗੁਰੂ ਹਰਸਹਾਏ ਦੇ ਵਿੱਚ, ਹੁਣ ਦੇਖਣਾ ਹੋਊਗਾ ਸਰਕਾਰ ਇਸ ਵੱਲ ਕਿੰਨਾ ਧਿਆਨ ਦਿੰਦੀ ਹੈ। ਇਸ ਬੱਚੀ ਦੀ ਹੌਸਲਾ ਅਫਜ਼ਾਈ ਲਈ ਸਪੋਰਟਸ ਮੰਤਰੀ ਕੀ ਕਰਦੇ ਆ ਜਾਂ ਪੰਜਾਬ ਦੇ ਮੁੱਖ ਮੰਤਰੀ ਇਸ ਬੱਚੀ ਲਈ ਕੀ ਕਰਦੇ ਆ, ਇਹ ਦੇਖਣਾ ਬਣਦਾ ਹੈ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।